ਹਾਂਜੀ ਭੈਣੇ, ਤੁਸੀਂ ਸਾਡੇ ਘਰੇ ਗਏ ਸੀਗੇ, ਮੈਂ ਘਰੇ ਨਹੀਂ ਸੀਗਾ।
ਹਾਂਜੀ ਹਾਂਜੀ ਵੀਰ ਜੀ, ਅਸੀਂ ਕੱਲ ਗਏ ਸੀ ਤੁਹਾਡੇ ਘਰ।
ਓਕੇ, ਕੀ ਚੱਕਰ ਆ ਦੱਸੋ?
ਵੀਰ ਜੀ, ਉਹ ਆਪਣੇ ਜਿਹੜੇ ਇੱਥੇ ਠਾਠ ਤੇ ਬਾਬਾ ਜੀ ਨੇ ਨਾ, ਬਾਬਾ ਬਲਜਿੰਦਰ ਸਿੰਘ ਜੀ, ਉਹਨਾਂ ਨਾਲ ਵੀਰ ਜੀ ਦੋ ਸਾਲ ਤੋਂ ਮਤਲਬ ਸਾਡੀ ਗੱਲਬਾਤ ਚੱਲਦੀ ਸੀ ਤੇ ਉਸ ਤੋਂ ਬਾਅਦ ਵੀਰ ਜੀ ਉਹ ਮੈਨੂੰ ਕਹਿਣ ਲੱਗੇ ਵੀ ਸਾਡੇ ਨਾਲ ਤੁਸੀਂ ਫਿਜ਼ੀਕਲ ਰਿਲੇਸ਼ਨ ਦੇ ਵਿੱਚ ਆ ਜਾਓ ਤੇ ਵੀ ਇਦਾਂ ਕਰਕੇ ਵੀ ਆਪਾਂ ਵਿਆਹ ਵੀ ਕਰਵਾਵਾਂਗੇ, ਵੀ ਪੂਰੀ ਲਾਈਫ ਆਪਾਂ ਇਕੱਠੇ ਰਵਾਂਗੇ।
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਵੀਰ ਜੀ ਨਾਲ ਤਾਂ ਉਹਨਾਂ ਨੇ ਹੁਣ ਮੈਨੂੰ ਬਲੌਕ ਕੀਤਾ ਹੋਇਆ ਵਾ, ਮੇਰੇ ਨਾਲ ਗੱਲ ਵੀ ਨਹੀਂ ਕਰਦੇ ਹੈਗੇ।
ਹੂੰ ਤੇ ਤੁਸੀਂ ਮਿਲਦੇ ਕਿੱਥੇ ਹੁੰਦੇ ਸੀਗੇ?
ਮਿਲਦੇ ਵੀਰ ਜੀ ਅਸੀਂ ਦੋ ਤਿੰਨ ਵਾਰੀ ਹੋਟਲ 'ਚ ਗਏ ਆ ਤੇ ਬਾਅਦ ਵਿੱਚ ਵੀਰ ਜੀ ਅਸੀਂ ਇੱਥੇ ਆਪਣੇ ਭੋਰਾ ਸਾਹਿਬ ਬਣਿਆ ਹੋਇਆ, ਅੱਗੇ ਦੀ ਅੱਗੇ ਜਾ ਕੇ ਰੂਮ ਬਣਿਆ ਹੋਇਆ, ਉੱਥੇ ਮਿਲਦੇ ਹੁੰਦੇ ਸੀ।
ਹੂੰ ਕਿੱਥੇ ਜਿਹੜਾ ਇੱਥੇ
ਆਪਣੇ ਅਹ, ਨਹਿਰ ਪੁਲ ਅਖਾੜੇ, ਅਹ, ਨਹਿਰ ਪੁਲ ਤੇ ਆ।
ਚਰਨ ਘਾਟ ਗੁਰਦੁਆਰਾ ਜਿਹੜਾ?
ਹਾਂਜੀ ਹਾਂਜੀ ਵੀਰ ਜੀ, ਜਿਹੜਾ ਚਰਨ ਘਾਟ ਗੁਰਦੁਆਰਾ, ਉੱਥੇ ਮਿਲਦੇ ਹੁੰਦੇ ਸੀ।
ਓਕੇ।
ਤੇ ਹਾਂਜੀ ਉੱਥੇ
ਕਿੰਨੇ ਵਾਰ ਤੁਸੀਂ ਭੋਰੇ ਦੇ ਵਿੱਚ ਉੱਥੇ ਰਾਤ ਰਹੇ ਆ ਜਾਂ ਮਿਲੇ ਆ?
ਅਸੀਂ ਵੀਰ ਜੀ ਵੀ ਕਾਫੀ ਬਹੁਤ ਟਾਈਮ ਬਹੁਤ ਟਾਈਮ ਮਿਲੇ ਆ, ਜਾਣੀ ਦੀ ਮੈਂ ਦੱਸ ਨਹੀਂ ਸਕਦੀ ਤੁਹਾਨੂੰ ਵੀ ਕਿੰਨਾ ਟਾਈਮ ਮਿਲੇ ਆ ਅਸੀਂ।
ਜਿਵੇਂ ਤੁਸੀਂ ਕਹਿੰਦੇ ਸੀ ਫੋਨ ਤੇ ਚਾਲੀ ਪੰਜਾਹ ਹਜ਼ਾਰ ਤੁਸੀਂ ਉੱਥੇ ਸਰੀਰਕ ਸੰਬੰਧ।
ਹਾਂਜੀ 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 ਮਿਲੇ ਆ ਅਸੀਂ।
ਉੱਥੇ ਹੋਰ ਵੀ ਕੁੜੀਆਂ ਆਉਂਦੀਆਂ ਉੱਥੇ ਇਹਨਾਂ ਕੋਲੇ?
ਹੋ ਸਕਦਾ ਵੀਰ ਜੀ ਆਉਂਦੀਆਂ ਹੋਣ। ਵੀ ਜਦੋਂ ਮੈਂ ਇਹਨਾਂ ਨੂੰ ਸਮਝਾਇਆ ਵੀ ਸੀਗਾ ਵੀ ਮੇਰੇ ਹੁੰਦੇ ਦੋ ਕੁੜੀਆਂ ਆਉਂਦੀਆਂ ਸੀ, ਮੈਂ ਇਹਨਾਂ ਨੂੰ ਕਿਹਾ ਸੀਗਾ ਵੀ ਤੁਸੀਂ ਇਹ ਤੁਹਾਡੇ ਤੇ ਗਲਤ ਨਿਗਾਹ ਰੱਖਦੀਆਂ, ਇਹਨਾਂ ਨੇ ਇਗਨ- ਅਹ ਮੇਰੀ ਗੱਲ ਨੂੰ ਇਗਨੋਰ ਕਰਤਾ ਤੇ ਉਦੋਂ ਇਹ ਮੇਰੇ ਨਾਲ ਗੁੱਸੇ ਹੋਣ ਲੱਗ ਜਾਂਦੇ ਸੀਗੇ।
ਹੂੰ। ਹੁਣ ਤੁਹਾਨੂੰ ਉਹ ਰਾਤ ਦਾ ਧਮਕੀਆਂ ਦਵਾਉਂਦਾ, ਫੋਨ ਵਗੈਰਾ ਬੰਦੇ ਭੇਜਦਾ ਤੁਹਾਡੇ ਹੱਥ ਤੇ?
ਹਾਂਜੀ ਹਾਂਜੀ, ਫੋਨ ਕਰਦੇ ਆ ਬਹੁਤ, ਕਾਫੀ ਫੋਨ ਆਇਆ, ਮੇਰੀ ਗੱਲ ਕਰਾਓ ਉਹਦੇ ਨਾਲ, ਮੇਰੀ ਗੱਲ ਕਰਾਓ, ਤੇ ਸਿੱਧਾ ਤਾਂ ਮੈਨੂੰ।
ਜਾਣੀ ਕਿ ਖਤਰਾ ਵੀ ਆ ਤੁਹਾਨੂੰ ਬਾਬੇ ਤੋਂ?
ਹਾਂਜੀ ਹਾਂਜੀ ਵੀਰ ਜੀ।
ਚਲੋ ਅਸੀਂ ਵੇਖਦੇ ਹਾਂ, ਮਦਦ ਕਰਦੇ ਹਾਂ, ਠੀਕ ਆ ਤੁਹਾਡੀ।
ਠੀਕ ਆ ਵੀਰ ਜੀ, ਹਾਂਜੀ, ਮੈਨੂੰ ਤੁਹਾਡੀ ਹੈਲਪ ਦੀ ਲੋੜ ਆ ਵੀਰ ਜੀ।
ਕੋਈ ਨਾ, ਕੋਈ ਨਾ, ਕੋਈ ਨਾ।
ਠੀਕ।